ਕਰ ਲੋ ਇਸੇ ਵੀ ਮਲਵੇ ਲੇਡੀਜ਼ ਕੋਲ ਐਕਟਿਵਾ ਕੋ ਕੇ ਲੈ ਕੇ ਗਿਆ ਬੰਦਾ ਜੀ ਪਿਛਲੇ 2 ਦਿਨਾਂ ਸੇ 10ਵੇਂ ਚ 2-3 ਵਾਰ ਲੱਤਾਂ ਹੋਈ ਹੈਗੀ ਜਿਦੇ ਕਰਕੇ ਥੋੜਾ ਜਿਹਾ ਇੱਕ ਮੈਸੇਜ ਹੈਗਾ ਕਿ ਵੀ 10ਵੇਂ ਚ ਕਾਫੀ ਕ੍ਰਾਈਮ ਸੈਂਡੈਂਸਸ ਹੋਏ ਹੈਗੇ ਬਟ ਮੈਂ ਦੱਸਣਾ ਚਾਹੁੰਦਾ ਸਾਰਿਆਂ ਨੂੰ ਕਿ ਜਿਹੜਾ ਇੱਕ ਸੈਂਸੇਸ਼ਨਲ ਮर्डर ਕੇਸ ਹੋਇਆ ਜਿਦੇ ਵਿੱਚ ਇੱਕ ਬੰਦੇ ਦੀ ਜਾਨ ਗਈ ਤੇ ਇੱਕ ਤੇ ਕਤਲਨਾਮ ਹਮਲਾ ਕੀਤਾ ਗਿਆ ਸੀਗਾ ਉਹਦੇ ਚ ਇਨਵੋਲਡ ਤਿੰਨੋਂ ਦੋਸ਼ੀ ਜਿਹੜੇ ਹੈਗੇ ਉਹ ਪੁਲਿਸ ਦੀ ਹਿਰਾਸਤ ਚ ਹੈਗੇ ਵਿਥਿਨ 48 ਆਰ ਪੁਲਿਸ ਨੇ ਇੱਕ ਬਲਾਈਂਡ ਮਟਰ ਕੇਸ ਨੂੰ ਸੋਲਵ ਕਰਦੇ ਹੋਏ ਸਾਡੀ ਟੀਮਸ ਨੇ ਬਹੁਤ ਮਿਹਨਤ ਦਿਨ ਰਾਤ ਮਿਹਨਤ ਕਰਦੇ ਹੋਏ ਉਹ ਤਿੰਨੋਂ ਦੋਸ਼ੀ ਕਾਬੂ ਕੀਤੇ ਹੈਗੇ ਨਾਲ ਜਿਹੜਾ ਵਰਤਿਆ ਗਿਆ ਮੋਟਰਸਾਈਕਲ ਤੇ ਨਾਲ ਜਿਹੜੇ ਸ਼ਾਰਪੇਜ ਲੱਗਣ ਸੀ ਉਹ ਰਿਕਵਰ ਕਰਕੇ ਪੀਸ ਸਰ ਕਿੰਨੇ ਦਿਨ ਲੱਗ ਦਿੱਤੇ ਸਰ ਪਲੱਸ ਪਲੱਸ ਇਸ ਤੋਂ ਬਾਅਦ ਜਿਹੜੀ ਇੱਕ ਦੂਸਰੀ ਵਾਰਦਾਤ ਹੋਈ ਜਿਹਦੇ ਵਿੱਚ ਇੱਕ ਸ਼ੌਪ ਤੇ ਜਿਹੜਾ ਹੈਗਾ ਕਿਰਾਣਾ ਸ਼ੌਪ ਤੇ ਆ ਕੇ ਅਟੈਕ ਕਰਦੇ ਹੈਗੇ ਤਿੰਨ ਬੰਦੇ ਤੇ ਉਹਨਾਂ ਨੇ ਉੱਥੇ ਗੋਲੀ ਵੀ ਚਲਾਈ ਉਹਦੇ ਵਿੱਚ ਵੀ ਵਿਥਿਨ ਆਈ ਥਿੰਕ 3-4 ਆਵਰਸ ਜਿਹੜਾ ਹੈਗਾ ਉਹ ਇੱਕ ਦੋਸ਼ੀ ਨੂੰ ਇਮੀਡੀਏਟਲੀ ਪੁਲਿਸ ਨੇ ਫੜਿਆ ਦੋਸ਼ੀ ਜਦੋਂ ਭਜ ਰਿਆ ਸੀਗਾ ਪੁਲਿਸ ਟੀਮ ਨੇ ਚੇਸ ਕੀਤਾ ਤੇ ਉਹਦੇ ਇੱਕ ਲਾਤ ਤੇ ਵੀ ਇੰਜਰੀ ਹੋਈ ਤੇ ਲਾਤ ਦਾ ਕਾਫੀ ਨੁਕਸਾਨ ਹੁੰਦਾ ਹੋ ਗਿਆ ਇੱਕ ਦੋਸ਼ੀ ਦਾ ਤੇ ਉਸ ਤੋਂ ਇਲਾਵਾ ਜਿਹੜੇ ਦੋ ਦੋਸ਼ੀ ਹੈਗੇ ਉਹ ਇਮੀਡੀਏਟਲੀ ਆਇਡੈਂਟੀਫਾਈ ਕਰ ਲੱਤੇ ਹੈ ਜਿਨ੍ਹਾਂ ਦੇ ਪਿੱਛੇ ਪੁਲਿਸ ਟੀਮ ਲੱਗੀ ਹੈ ਇੱਕ ਵਾਰਦਾਤ ਹੋਰ ਹੋਈ ਹੈਗੀ ਕੱਲ ਸ਼ਾਮ ਨੂੰ ਉਹ ਸੇਮ ਦੋਸ਼ੀਆਂ ਨੇ ਕੀਤੀ ਹੈਗੀ ਜਿਨ੍ਹਾਂ ਜਿਨ੍ਹਾਂ ਨੇ ਪਿਛਲੀ ਵਾਰਦਾਤ ਕੀਤੀ ਸੀ ਕਿ ਸਾਡੀ ਟੀਮਸ ਉਹਨਾਂ ਦੇ ਪਿੱਛੇ ਲੱਗਦੀ ਨਹੀਂ ਹੈ ਇਟ ਇਜ਼ ਅ ਮਤਲਬ ਰੈਟ ਐਂਡ ਮਾਊਸ ਕੇਸ ਉਹ ਕਦੇ ਵੀ ਫੜੇ ਜਾ ਸਕਦੇ ਹੈਗੇ ਸਾਡੀ ਟੀਮਸ ਆਲਰੇਡੀ ਲੱਗੀ ਹੋਈ ਹੈਗੀ ਤੇ ਉਹਨਾਂ ਦੀ ਫੋਟੋਜ਼ ਵੀ ਅਸਟਡ ਨਾਲ ਸਾਂਝਾ ਕਰ ਦਾਂਗੇ ਇੱਕ ਹੋਰ ਵਾਰਦਾਤ ਹੋਈ ਜਿਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਸਕੂਟੀ ਚੋਰੀ ਹੋਇਆ ਸੀਗਾ ਉਹ ਵੀ ਮੈਨੂੰ ਲੱਗਦਾ 2-3 ਘੰਟੇ ਚ ਤੁਸੀਂ ਉਸਨੇ ਉਸ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਸਕੂਟੀ ਰਿਕਵਰ ਕਰ ਲਈ ਤੇ ਬੰਦਾ ਫੜ ਜਾਏਗਾ ਤੇ ਇਸ ਕਰਕੇ ਵਾਰਦਾਤ ਹੋਈ ਹੈਗੀ ਯਸ ਬਟ ਸਾਰੀ ਵਾਰਦਾਤ ਟ੍ਰੇਸ ਕਰ ਲਈ ਗਈ ਹੈਗੀ ਆਪ ਵੀ ਇੱਕ ਪੁਲਿਸ ਦਾ ਬੜਾ ਅਚੀਵਮੈਂਟ ਹੈਗਾ ਕਿ ਵਿਥਿਨ ਆਈ ਵਿਲ ਸੇ ਕਿ ਵੀ 12 ਘੰਟਿਆਂ ਦੇ ਅੰਦਰ ਅੰਦਰ ਹੀ ਸਾਰੀ ਵਾਰਦਾਤਾਂ ਦਾ ਜਿਹੜਾ ਹੈਗਾ ਤੇ ਉਹਦੇ ਵਾਸਤੇ ਸਾਡੀ ਟੀਮ ਡੀਐਸਪੀ ਡੀ ਡੀਐਸਪੀ ਦਸਵਾ ਐਸਐਚਓ ਦਸਵਾ ਐਸਪੀਡੀ ਸਾਡੀ ਸੀਆਈਏ ਦੀ ਟੀਮ ਸਾਰੇ ਬਹੁਤ ਮਿਹਨਤ ਇਹਨਾਂ ਨੇ ਕੀਤੀ ਹੈ ਕਿ ਤੇ ਸਾੜੇ ਸਾਰੇ ਹੀ ਵਧਾਈ ਦੇ ਪਾਤ ਸਰ ਪਿਛਲੇ 4 ਤੋਂ 6 ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਦਸੂਹਾ ਕਾਫੀ ਸਿਰਦਰਦ ਦੀ ਬਣਿਆ ਉਸ ਲਈ ਆਪਾਂ ਅਜੇ ਤੋਂ 2 ਮਹੀਨੇ ਪਹਿਲਾਂ ਵੀ ਇਹ ਕੁਐਸਚਨ ਪੁੱਛਿਆ ਸੀ ਜਦੋਂ ਪੁਲਿਸ ਪਾਰਟੀ ਤੇ ਹਮਲਾ ਹੋਇਆ ਇਹ ਤੁਹਾਡਾ ਜਵਾਨ ਸ਼ਹੀਦ ਹੋਇਆ ਉਹ ਗੋਲੀ ਬੱਜੀ ਹੋਵੇ ਉਸ ਵਾਰ ਐਂਕਾਉਂਟਰ ਹੋ ਕੇ ਦੀਆਂ ਸੂਹਾ ਦਾ ਗਰਾਫ ਕਿਤੇ ਵੀ ਘਟਵਾ ਨਜ਼ਰ ਨਹੀਂ ਆ ਰਿਹਾ ਕ੍ਰਾਈਮ ਦਾ ਦੇਖੋ ਤੁਸੀਂ ਆ ਦੇਖੋ ਕਿ ਪੁਲਿਸ ਨੇ ਬੜਾ ਦਲੇਰੀ ਨਾਲ ਕੰਮ ਕਰਦੇ ਜਿਹੜਾ ਹੈਗਾ ਮੈਂ ਤੁਹਾਨੂੰ ਹੁਣ ਵੀ ਦੱਸ ਰਿਹਾ ਹੈਗਾ ਤਿੰਨ ਕ੍ਰਾਈਮ ਮੈਂ ਤੁਹਾਨੂੰ ਦੱਸੇ ਇਫੈਕਟ ਚਾਰ ਕ੍ਰਾਈਮ ਤਾਂ ਚਾਰੋਂ ਕ੍ਰਾਈਮ ਵਿਥਿਨ 12 ਆਵਰਸ ਔਰ ਈਵਨ 4 ਆਵਰਸ ਦੇ ਇਸ ਕਿੰਨੇ ਕਿੰਨੀ ਦਲੇਰੀ ਦੇ ਨਾਲ ਪਿਛਲੇ ਆਪਣੀ ਜਾਨ ਨੂੰ ਜੋਖਮ ਪਾਉਂਦੇ ਹੋਏ ਇੱਕ ਗੱਗ ਪੈਡਲਰ ਦੇ ਘਰ ਤੇ ਰੇਡ ਕੀਤੀ ਡੀਐਸਪੀ ਸਾਹਿਬ ਨੇ ਤੇ ਜਦੋਂ ਮੁਲਾਜ਼ਮ ਦੇ ਸਰਤੇ ਹਮਲਾ ਹੋਇਆ ਉਸ ਤੋਂ ਬਾਅਦ ਦੁਬਾਰਾ ਜਦੋਂ ਉਹਦੀ ਜਾਨ ਲੈਣ ਵਾਸਤੇ ਦੁਬਾਰਾ ਹਮਲਾ ਕਰ ਰਿਆ ਸੀਗਾ ਇਹਨਾਂ ਨੇ ਬੜੀ ਦਲੇਰੀ ਦੇ ਨਾਲ ਆਪਣੇ ਸਰਵਿਸ ਵੈਪਨ ਤੋਂ ਗੋਲੀ ਚਲਾਉਂਦੇ ਹੋਏ ਜਿਹੜਾ ਹੈਗਾ ਉਹ ਉਹਦਾ ਸਰਵਿਵਲ ਡਿਫੈਂਸ ਕੀਤਾ ਚਲੋ ਬੰਦੇ ਦੀ ਜਾਨ ਗਈ ਅਨਫੋਰਚੂਨੇਟ ਸੀਗਾ ਸਾਡੇ ਮੁਲਾਜ਼ਮ ਨੇ ਜਿਹੜਾ ਹੈਗਾ ਕਿੰਨੀ ਦਲੇਰੀ ਦੇ ਨਾਲ ਡਿਊਟੀ ਆਪਣੀ ਨਿਭਾਉਂਦੇ ਹੋਏ ਇਹਦੀ ਲਾਈਨ ਆਫ ਡਿਊਟੀ ਆਪਣੀ ਜਾਨ ਪਰਮਾਨ ਕੀਤੀ ਤੇ ਐਟ ਦੀ ਸੇਮ ਟਾਈਮ ਸਾਡੀ ਟੀਮਸ ਨੇ ਜਿਹੜਾ ਉਹ ਕੁਕਾਰ ਅਪਰਾਧੀ ਸੀਗਾ ਜਿਹੜਾ ਬਿਲਕੁਲ ਵੀ ਮਤਲਬ ਪੁਲਿਸ ਤੇ ਗੋਲੀ ਚਲਾਣ ਤੋਂ ਵੀ ਨਹੀਂ ਪਰੇਸ਼ ਕਰ ਰਿਹਾ ਸੀਗਾ ਉਹਨੇ ਫੇਰ ਦੁਬਾਰਾ ਪੁਲਿਸ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਬਟ ਅਨਫੋਰਚਨਟਲੀ ਉਹਨੇ ਵੀ ਆਪਣੀ ਜਾਨ ਗਵਾਈ ਸਿਚੁਏਸ਼ਨ ਕੀ ਹੈਗੀ ਸਿਚੁਏਸ਼ਨ ਤੁਸੀਂ ਦੇਖੋ ਕਿ ਵੀ ਆਰ ਇਨ ਦੀ ਟਾਪ ਆਫ ਦੀ ਸਿਚੁਏਸ਼ਨ एवरीथिंग ਇਜ਼ ਅੰਡਰ ਆਰਕਟ ਕੰਟਰੋਲ ਕ੍ਰਾਈਮ ਪ੍ਰੀਵੈਂਸ਼ਨ ਵਨ ਪਾਰਟ ਕ੍ਰਾਈਮ ਡਿਟੈਕਸ਼ਨ ਇਜ਼ ਅਦਰ ਪਾਰਟ ਕ੍ਰਾਈਮ ਪ੍ਰੀਵੈਂਸ਼ਨ ਵਾਸਤੇ ਸਾਡੇ ਰਾਤ ਦਿਨ ਜਿਹੜੀ ਹੈਗੀ ਪੁਲਿਸ ਅਫਸਰ ਕੰਮ ਕਰਦੇ ਰਹਿੰਦੇ ਹੈਗੇ ਕਿੰਨਾ ਕ੍ਰਾਈਮ ਪ੍ਰੀਵੈਂਟ ਅਸੀਂ ਕੀਤਾ ਹੈਗਾ ਇਹਦਾ ਕੋਈ ਕਾਊਂਟ ਫੋਰ ਨਹੀਂ ਹੋ ਸਕਦਾ ਹੈਗਾ ਐਟ ਦੀ ਸੇਮ ਟਾਈਮ ਜਿਹੜਾ ਕ੍ਰਾਈਮ ਕਮਿਟ ਵੀ ਹੋ ਜਾਂਦਾ ਹੈਗਾ ਉਹ ਵੀ ਤੁਸੀਂ ਦੇਖੋ ਕਿ ਨਾਲ ਦੇ ਨਾਲ ਜਿਹੜਾ ਹੈਗਾ ਉਹ ਕ੍ਰਾਈਮ ਸੋਲਵ ਹੋ ਰਿਹਾ ਹੈਗਾ ਤੇ ਨਾਲ ਦੇ ਨਾਲ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਲਾਈ ਜਾਏ ਨੈਵਰ ਡਿਸਾਈਡਡ ਆਪਾਂ ਇਹਨੂੰ ਡਿਨਾਈ ਨਹੀਂ ਕਰਦੇ ਸਰ ਬਿਲਕੁਲ ਤੁਸੀਂ ਜੋ ਕਹਿ ਰਹੇ ਹੋ ਸਹੀ ਹੈ ਪਰ ਇਸੂਆ ਲਈ ਕੋਈ ਖਾਸ ਪਲਾਨ ਕੋਈ ਯੋਜਨਾ ਹੈ ਖਾਸ ਪਲਾਨ ਦੇਖੋ ਤੁਸੀਂ ਦਸਲਾਚ ਜਿੰਨੀ ਸਖਤ ਕਾਰਵਾਈ ਪੁਲਿਸ ਦੀ ਹੋ ਰਹੀ ਹੈਗੀ ਉਹ ਔਰ ਤੋਂ ਦੇਖ ਨੂੰ ਨਹੀਂ ਮਿਲਦੀ ਖਾਸ ਪਲਾਨ ਦਾ ਹੀ 파ਟ ਹੈਗਾ ਜਿਹੜੀ ਕਰਿਆਨੇ ਦੀ ਦੁਕਾਨ ਤੇ ਰੋਕੂ ਹੋਈ ਸੀ ਜਿੱਤੇ ਉਹਨਾਂ ਨੂੰ ਫਾਇਰਿੰਗ ਕੀਤੀ ਸੀ ਤੋਂ ਮੀਟ ਦੀ ਦੁਕਾਨ ਤੋਂ ਗੇਟ ਵਾਕ ਕਰਦੇ ਆ ਸਟਾਰਟ ਕਰਦੇ ਆ ਔਰ ਇੱਕ ਵੇਸੇ ਜੇ ਹਾਂ ਹਾਂ ਸੇਮ ਸੇਮ ਗਰੁੱਪ ਹੈਗਾ ਉਹਨੂੰ ਵੀ ਫੋਟੋਸ ਤੁਹਾਨੂੰ ਸ਼ੇਅਰ ਕਰ ਦੇਣਾ ਆਲਰੇਡੀ ਅਸੀਂ ਆਈਡੈਂਟੀਫਾਈ ਕਰ ਲਏ ਨੇ ਸਰ ਉਹ ਮੂਵ ਕਰਦੇ ਪਬਲਿਕ ਨੇ ਥੋੜੇ ਸੇ ਕਿਉਂਕਿ ਪੁਲਿਸ ਆਉਂਦੀ ਸਕੂਲ ਤੋਂ ਉਹ ਉਹਨਾਂ ਨੇ ਆਲਰੇਡੀ ਮਤਲਬ ਹੋਇਆ ਇਦਾਂ ਦਾ ਕਿ ਪੁਲਿਸ ਆਲਰੇਡੀ ਉਹਨਾਂ ਨੂੰ ਜਿਸ ਡਾਇਰੈਕਸ਼ਨ ਤੇ ਮੂਵ ਕਰਤਾ ਚੇਸ ਕਰ ਰਹੀ ਸੀ ਇੰਨੇ ਨਾਲ ਉਹਨਾਂ ਨੇ ਹਮਲਾ ਕੀਤਾ ਉੱਥੇ ਲੋਕ ਵੀ ਉੱਥੇ ਇਕੱਠੇ ਹੋ ਗਏ ਨਾਲ ਹੀ ਪੁਲਿਸ ਪਹੁੰਚ ਗਈ ਤੇ ਲੋਕਾਂ ਦੀ ਹੈਲਪ ਦੇ ਨਾਲ ਪੁਲਿਸ ਨੇ ਉਥੇ ਕਾਬੂ ਕੀਤਾ ਕਿ ਕਿ ਚੋਰੀ ਵੀ ਬਹੁਤ ਖਾਈ ਬੰਦੇ ਨੇ ਯੈਸ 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 ਉਹ ਜਿਹੜੇ ਲੁਟੇਰੇ ਸੀਗੇ ਡੈਫੀਨਿਟਲੀ ਅਸੀਂ